प्यारे दोस्तों प्यार परिषद से अकाल सब ਤੋਂ ਪਹਿਲਾ ਕਿਸਾਨਾਂ ਨਾਲ ਜੁੜੇ ਹੋਏ ਨੌਜਵਾਨ ਮੁੰਡੇ ਕੁੜੀਆਂ ਗੁਣੀ ਯਾਨੀ ਸਜਣਾਂ ਪੰਜਾਬੀ ਪੰਜਾਬੀਅਤ ਦੀ ਰੂਹ ਨੂੰ ਸਮਝਣ ਵਾਲੇ ਬੁੱਧੀਜੀਵੀਆਂ ਨੂੰ ਮੇਰੇ ਵੱਲੋਂ ਬਹੁਤ ਆਦਰ ਤੇ ਸਤਿਕਾਰ ਮਨਜ਼ੂਰ ਹੋਵੇ ਤੁਹਾਡੇ ਅੰਦਰ ਆਪਣੇ ਕਿਸਾਨਾਂ ਦੇ ਜੋਸ਼ੋ ਜਨੂਨ ਨੂੰ ਦੇਖ ਕੇ ਇੰਜ ਲੱਗਦਾ ਜਿਵੇਂ ਉਦਮ ਸਿੰਘ ਕਰਤਾਰ ਸਿੰਘ ਰਾਜਗੁਰੂ ਸੁਖਦੇਵ ਭਗਤ ਸਿੰਘ ਦੀ ਰੂਹ ਪੰਜਾਬ ਦੇ سینے ਵਿੱਚ ਇਨਕਲਾਬ ਬਣ ਕੇ ਤੜਕਾਈ ਹੋਵੇ। ਸ਼ਾਬਾਸ਼ੇ ਐਸੀ ਸੋਚ ਦੇ ਮਾਲਕਾਂ। ਮੇਰੀ ਕੋਈ ਸਿਆਸੀ ਪਾਰਟੀ ਨਹੀਂ, ਨਾ ਕੋਈ ਜਾਤੀਬੰਦੀ ਹੈ। ਪਰ ਮੈਂ ਹੱਕ ਸੱਚ ਦੇ ਲਈ ਲਿਖਦਾ ਤੇ ਗਾਉਂਦਾ ਆ। ਇਹ ਹੀ ਮੇਰਾ ذاتی ਤੇ اخلاقی ਫਰਜ਼ ਹੈ। ਇਸ ਨਾਚੀਜ਼ ਗੁਰਦਾਸ ਮਾਨ ਦੇ ਪੰਜਾਬੀ ਹੂੜ ਦੀ ਨੀਅਤਪੀਤ ਤੇ ਸ਼ੱਕਰਮ ਵਾਲਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬੇਸ਼ੱਕ ਮੈਨੂੰ ਗਾਲਾਂ ਕੱਢ ਲੈਣਾ। ਪਰ ਮੇਰੇ ਹੱਥੋਂ ਮੇਰੇ ਪੰਜਾਬੀ ਹੋਣ ਦਾ ਹੱਕ ਮਾਨ ਸਤਕਾਰ ਨਾਲ ਖੋਣਾ। ਇਹ ਹੀ ਮੇਰੀ ਸਾਰੀ ਉਮਰ ਦੀ ਕਮਾਈ ਹੈ, ਇਹ ਹੀ ਖਾਈ ਹੈ ਤੇ ਇਹ ਹੀ ਹੰਡਾਈ। ਬਸ ਇੱਕ ਛੋਟੀ ਜੀ ਗੱਲ ਜੋ ਗਲਤੀ ਨਹੀਂ ਸੀ ਮਗਰ ਗਲਤ ਬਣਾ ਦਿੱਤੀ। ਕਿਸੇ ਇੰਟਰਵਿਊ ਦੇ ਵਿੱਚ ਮੈਥੋਂ ਸਵਾਲ ਪੁੱਛਿਆ ਗਿਆ ਕਿ ਹਿੰਦੀ ਭਾਸ਼ਾ ਨੂੰ ਲੈ ਕੇ ਪੰਜਾਬ ਵਿੱਚ ਜੋ ਕਾਟੋਕੜਮਸ ਚੱਲਿਆ ਹੈ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੇ ਮੈਂ ਉਸਦੇ ਸਵਾਲ ਦਾ ਜਵਾਬ ਸਹਿਜ ਵਿੱਚ ਦਿੰਦਿਆਂ ਕਿਹਾ ਸੀ ਕਿ ਇੱਕ ਦੇਸ਼ ਦੀ ਇੱਕ ਭਾਸ਼ਾ ਤਾਂ ਹੋਣੀ ਚਾਹੀਦੀ ਤਾਂ ਜੋ ਉਸ ਦੇਸ਼ ਦਾ ਹਰ ਬੰਦਾ ਭਾਵੇਂ ਕਿਸੇ ਵੀ ਸਟੇਟ ਦਾ ਹੋਵੇ ਆਸਾਨੀ ਨਾਲ ਆਪਣੇ ਦਿਲ ਦੀ ਗੱਲ ਖੁੱਲ੍ਹ ਕੇ ਬੇਫਿਕਰੀ ਨਾਲ ਸਾਂਝੀ ਕਰ ਸਕੇ ਜੋ ਗੱਲ ਕਰ ਸਕੇ ਸਮਝ ਸਕੇ ਔਰ ਦੂਸਰੇ ਨੂੰ ਸਮਝਾ ਸਕੇ ਉਸ ਨੂੰ ਰਾਸ਼ਟਰੀ ਭਾਸ਼ਾ ਕਹਿੰਦੇ ਨੇ ਪਰ ਮੇਰੀ ਗੱਲ ਦਾ ਇਹ ਮਤਲਬ ਨਹੀਂ ਸੀ ਕਿ ਪੰਜਾਬ ਵਿੱਚੋਂ ਪੰਜਾਬੀ ਖਤਮ ਕਰ ਦਿੱਤੇ ਜਾਵੇ ਪੰਜਾਬੀਏ ਤੁਸੀਂ ਆਪ ਸੋਚੋ ਪੰਜਾਬੀਏ ਜ਼ੁਬਾਨੇ ਨਹੀਂ ਰਕਾਨੇ ਮੇਰੇ ਦੇਸ਼ ਦੀਏ ਲਿਖਣ ਤੇ ਗਾਉਣ ਵਾਲਾ ਕੀ ਇਹ ਗੱਲ ਕਰ ਸਕਦਾ ਖੈਰ ਕੋਈ ਗੱਲ ਮਾੜੇ ਚੰਗੇ ਦਿਨ ਹਰ ਬੰਦੇ ਨੂੰ ਦੇਖਣੇ ਪੈਂਦੇ ਨੇ ਔਰ ਇਮਤਿਹਾਨ ਹਰ ਬੰਦੇ ਦੀ ਜ਼ਿੰਦਗੀ ਵਿੱਚ ਆਉਂਦੇ ਆਪਣੀ ਜ਼ਿੰਦਗੀ ਦਾ ਪਹਿਲਾ ਟੁੱਟਿਆ ਫੁੱਟਿਆ ਗੀਤ ਮੈਂ ਉਸ ਵੇਲੇ ਲਿਖਿਆ ਸੀ ਜਦੋਂ ਪੰਜਾਬ ਦੇ ਵਿੱਚ ਆਣ ਆਈ ਸੀ ਆਣ ਦਾ ਮਤਲਬ ਟਿੱਡੀ ਦੜਾ ਹੈ ਉਸੇ ਛੋਟੇ ਛੋਟੇ ਬੱਚੇ ਆਪਣੇ ਪਿਓ ਤਾਏ ਚਾਚੇ ਤੇ ਸੇਰਿਆਂ ਨਾਲ ਪੀਪੇ ਖੜਕਾ ਖੜਕਾ ਕੇ ਤੇ ਰੌਲਾ ਪਾਉਂਦੇ ਹੋਏ ਆਹ ਨੂੰ ਉਡਾ ਰਹੇ ਸੀ ਉਸ ਵੇਲੇ ਉਸ ਘਟਨਾ ਤੋਂ ਪ੍ਰੇਰਿਤ ਹੋ ਕੇ ਮੇਰੀ ਕਲਮ ਦਿਵਾਤ ਵਾਲੀ ਕਲਮ ਚੋਂ ਇਹ ਗੀਤ ਨਿਕਲਿਆ ਸੀ ਕਿ ਪੀਪਾ ਚੱਕ ਕੇ ਤੁਰੇ ਕਰਸਾਨਾ ਨਰਮੇ ਨੂੰ ਖਾ ਗਿਆਂਗੇ ਪੀਪਾ ਚੱਕ ਕੇ ਤੁਰੇ ਕਰਸਾਨਾ ਨਰਮੇ ਨੂੰ ਖਾ ਗਿਆਂਗੇ ਤੇ ਹੁਣ ਦੱਸਣ ਲੱਗਾ ਮੈਂ ਆਪਣੀ ਜ਼ਿੰਦਗੀ ਦੀ ਪਹਿਲੀ ਪਰਫਾਰਮੈਂਸ ਬਾਰੇ ਜੋ 9-10 ਸਾਲ ਦੀ ਉਮਰ ਵਿੱਚ ਦਿੱਤੇ। ਜਦੋਂ ਮੇਰਾ ਚਾਚਾ ਮੈਨੂੰ ਮੋਢੇ ਤੇ ਚੁੱਕ ਕੇ ਭੀੜ ਨੂੰ چیرਦੇ ਹੋਏ ਮੇਰੇ ਪਿੰਡ ਵਾਲੀ ਮੰਡੀ ਦੀ RAM LILA ਦੀ ਸਟੇਜ ਤੇ ਮੈਨੂੰ ਚੜਾ ਕੇ ਸਟੇਜ ਸੈਕਟਰੀ ਤੋਂ ਇਜਾਜ਼ਤ ਲੈ ਕੇ ਮੇਰੇ ਗਾਉਣ ਦੀ ਸਿਫਾਰਿਸ਼ ਕੀਤੀ ਤੇ ਮੈਨੂੰ ਗਾਉਣ ਲਈ ਕਿਹਾ। ਤੇ ਮੈਂ ਕੰਬਦੇ-ਕੰਬਦੇ ਗਾਇਆ ਰੁੱਖੀ ਰੋਟੀ ਤੇ ਛੱਪੜ ਦਾ ਪਾਣੀ ਵੇ ਜੱਟਾ ਤੇਰੀ ਜੂਨ ਬੁਰੀ ਵੇ ਰੁੱਖੀ ਰੋਟੀ ਤੇ ਛੱਪੜ ਦਾ ਪਾਣੀ ਜੱਟਾ ਤੇਰੀ ਜੂਨ ਬੁਰੀ ਉਸ ਤੋਂ ਬਾਅਦ ਜਵਾਨ ਹੋਏ ਵੱਡੇ ਹੋਏ ਔਰ ਗੀਤਾਂ ਦੀ ਰਿਕਾਰਡਿੰਗ ਸ਼ੁਰੂ ਹੋਈ ਉਸ ਵੇਲੇ ਗਾਇਆ ਜੀਣ ਮੇਰੇ ਵਤਨਾ ਦੀਆਂ ਮਾਵਾਂ ਕਰ ਕਰ ਜੀਵਨ ਪੁੱਤ ਜਵਾਨ ਕੁੜੀਆਂ 치ੜੀਆਂ ਟੀਆਂ ਪੈਣਾ ਸੱਬੇ ਜੀਵਨ ਖੁਸ਼ੀ ਬਣਾਣਾ ਬਾਗਾਂ ਵਾਲੀ ਧਰਤੀ ਜੀਵੇ ਧਰਤੀ ਦੇ ਮਜ਼ਦੂਰ ਕਿਸਾਨ ਅੱਲਾ ਰੱਖੇ ਵਾਇਪੂ ਬਖਸ਼ੇ ਪਲੀ ਕਰੇ ਸਭ ਦੀ ਭਗਵਾਨ ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ ਰਿਸ਼ੀਆਂ ਮੁਰੀਆਂ ਵਤਾਰਾਂ ਦਾ ਤੁਸੀਂ ਹੁਣ ਦੱਸੋ ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਕਿਸਾਨ ਨੂੰ ਕਿੱਥੇ ਭੁੱਲੇ ਤੇ ਅੱਜ ਮੇਰੇ ਨਾਲ ਕਿਸਾਨਾਂ ਦੇ ਨਾਲ ਜੁੜੇ ਹੋਣ ਦੇ ਬਾਵਜੂਦ ਵੀ ਮੇਰੇ ਉੱਤੇ ਸ਼ੰਕੇ ਸ਼ਬਾ ਪੈਦਾ ਕਿੱਥੇ ਜਾ ਰਹੇ ਕੁਝ ਕਲਾਕਾਰਾਂ ਵੀ ਕੁਝ ਬੰਦਿਆਂ ਨੇ ਮੈਂ ਕੀ ਦੱਸਾਂ ਮੇਰੇ ਨਾਮ ਨੂੰ ਲੈ ਕੇ ਮੇਰੀ ਉਮਰ ਨੂੰ ਲੈ ਕੇ ਹਾਏ ਤਬਾ ਮੱਚੀ ਰਹਿੰਦੀ ਹੈ ਹਾਏ ਮੈਂ ਮਰ ਜਾ ਅੱਜ ਤੱਕ ਜਿਉਂਦਾ ਨੱਚਦਾ ਗਾਉਂਦਾ ਯਾਰ ਅਸੀਂ ਕੀ ਨੱਚਣਾ ਤੇ ਗਾਉਣਾ ਯਾਰ ਨਚਾਵੇ ਤਾਂ ਨੱਚਦੇ ਹਾਂ ਪਰ ਇੱਕ ਗੱਲ ਦੱਸਣ ਲੱਗਾ ਬੇਸ਼ੱਕ ਮੈਂ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਐਕਟਿਵ ਨਹੀਂ ਪਰ ਇਸ ਦਾ ਮਤਲਬ ਨਹੀਂ ਹੈ ਕਿ ਮੈਂ ਕਿਸਾਨਾਂ ਨਾਲ ਜੁੜਿਆ ਨਹੀਂ ਇੱਕ ਲਾਈਨ ਵਿੱਚ ਕਹੀ ਹੋਈ ਗੱਲ ਜੇ ਕਿਸੇ ਦੇ ਸਮਝ ਨਹੀਂ ਆਈ ਤੇ ਪੂਰੀ ਕਿਤਾਬ ਲਿਖ ਕੇ ਵੀ ਸਮਝ ਨਹੀਂ ਆਣੀ ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਦਾ ਜਿਹਨੂੰ ੴ ਸਮਝ ਨਹੀਂ ਆਇਆ ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਮਝ ਨਹੀਂ ਆਣੀ ਬਹੁਤਾ ਬੋਲਣੇ ਦਾ ਕੋਈ ਨਫਾ ਨਹੀਂ ਅਸੀਂ ਨੇੜਿਓਂ ਗੱਲ ਮਕਾਮਣੀਏ ਵਾਰੇ ਸ਼ਾਹ ਮੀਆਂ ਗੱਲ ਉਹ ਕਰੀਏ ਜਿਹੜੀ ਕੰਮ ਕਿਆਮਤ ਆਉਂਦੀ ਹੈ ਬਾਕੀ ਰਹੀ ਕਿਸਾਨਾਂ ਦੇ ਅੰਦੋਲਨ ਦੀ ਗੱਲ ਸਾਰੀ ਦੁਨੀਆ ਨੂੰ ਅੰਨ ਦੇਣ ਵਾਲਾ ਅੰਨ ਦਾਤਾ ਅੱਜ ਤੇਨ ਰਾਤ ਬੇਗਾਨੀਆਂ ਚੂਹਾਾਂ ਬੇਗਾਨੀਆਂ ਸਰਕਾਂ ਇੱਕੋ ਹੀ ਦੇਸ਼ ਦੀ ਨਾਲ ਲੱਗਦੀ ਸਟੇਟ ਵਿੱਚੋਂ ਲੰਘਦਿਆਂ ਪੁਲਿਸ ਦੀਆਂ ਮਾਰਾਂ ਪਾਣੀ ਦੀਆਂ ਤੇਜ ਬੁਛਾਰਾਂ ਤੇ ਸਾਰੀ ਰਾਤ ਧੱਕੇ ਤੋੜੇ ਖਾ ਕੇ ਦਿੱਲੀ ਦੇ ਜੰਤਰ ਮੰਤਰ ਤੱਕ ਪਹੁੰਚਣ ਦੀ ਫਰਾਗ ਵਿੱਚ ਲੱਗਾ ਹੋਇਆ ਇੱਕ ਕਿਸਾਨ ਕਿ ਸਾਡੀ ਗੱਲ ਸਰਕਾਰ ਤੱਕ ਪਹੁੰਚੇ। ਛੱਟਾ ਫੇਟਾ ਖਾ ਕੇ ਵੀ ਫਰੋਖ ਦਿਲੀ ਦੀ ਗੱਲ ਦੇਖੋ ਕਿ ਜਿਹੜੀ ਪੁਲਿਸ ਦੇ ਡੰਡੇ ਖਾ ਰਿਆ ਹੈ ਉਸੇ ਪੁਲਿਸ ਨੂੰ ਨਾਲ ਬਿਠਾ ਕੇ ਰੋਟੀ ਖਵਾ ਰਿਆ ਤੇ ਪ੍ਰੋਟੈਸਟ ਵੀ ਕਰ ਰਿਆ ਉਹ ਵੀ ਸ਼ਾਂਤੀਪੂਰਵਕ ਕਿ ਸੇ ਉਦੂ ਦੀ ਸ਼ਾਇਰੀ ਨੇ ਕਮਾਲ ਲਿਖਿਆ ਕਿ ਖੁਦ ਧੂਪ 'ਚ ਬੈਠਾ ਹੈ ਛਾਂਵੇ ਕੇ ਪੇੜ ਲਗਾਉਣੇ ਵਾਲਾ ਤੇ ਹੁਣ ਰਹੀ ਸਰਕਾਰ ਦੀ ਗੱਲ ਮੇਰੀ ਸਰਕਾਰ ਅਗੇ ਹੱਥ ਬਨ ਕੇ ਪਰਜ਼ੋਰ ਬੇਨਤੀ ਹੈ ਕਿ ਜਿਹੜੇ ਕਿਸਾਨ ਆਪਣੇ ਪਰਿਵਾਰ ਨੂੰ ਛੱਡ ਕੇ ਆਪਣੇ ਬੱਚਿਆਂ ਨੂੰ ਛੱਡ ਕੇ ਬੱਚਿਆਂ ਵਾਂਗੂ ਪਾਲੀਆਂ ਫਸਲਾਂ ਨੂੰ ਛੱਡ ਕੇ ਦਿੱਲੀ ਦੀਆਂ ਸੜਕਾਂ ਤੇ ਦਰਬਦਰ ਭਟਕ ਰਹੇ ਨੇ ਉਹਨਾਂ ਦੇ ਮੁੱਦਿਆਂ ਤੇ ਗੌਰ ਕੀਤਾ ਜਾਵੇ ਬਜ਼ੁਰਗਾਂ ਦੀ ਬਜ਼ੁਰਗੀ ਨੂੰ ਮੱਤੇ ਨਜ਼ਰ ਰੱਖਦੇ ਹੋ ਉਹਨਾਂ ਲਈ ਕੁਝ ਕੀਤਾ ਜਾਵੇ ਉਹਨਾਂ ਦੀ ਆਵਾਜ਼ ਤੇ ਫਰਿਆਦ ਨੂੰ ਸੁਣਿਆ ਜਾਵੇ ਸਰਕਾਰ ਤੋਂ ਇਨਸਾਫ ਦੀ ਉਮੀਦ ਰੱਖਦੇ ਹੋਏ ਮੈਂ ਤਾਂ ਸੱਚੇ ਹੀ ਕਹੂੰਗਾ ਜੋ ਪਹਿਲੇ ਦਿਨ ਕਿਹਾ ਸੀ ਕਿ ਕਿਸਾਨ ਹੈ ਤਾਂ ਹਿੰਦੁਸਤਾਨ ਹੈ ਇਹ ਜਵਾਨ ਹੈ ਤਪਾਰਤ ਮਹਾਨ ਹੈ ਜੈ